ਮੈਂ ਤੈਨੂੰ ਸਿੱਧੀ ਆ 12,000 ਰੁਪਿਆ ਮੰਗਿਆ ਇਹਨੂੰ, ਮੈਂ ਇੰਦਾ ਕਾ 11,000 ਦੀ ਦੇਣੀ ਹੈ ਬਸ। ਗੱਲ ਤਾਂ ਕੀ ਹੈ?
ਲੱਖ ਮੰਗ, ਤੇਰੀ ਜ਼ਬਾਨ ਕੌਣ ਫੜਦਾ?
ਸੱਤ ਲਾਦਾ ਮੈਂ ਤਾਂ ਯਾਰ।
ਸਹੀ ਆ।
ਜੇ ਅਸੀਂ ਲਾ ਦਿਆਂਗੇ 4, ਸਾਨੂੰ ਕਿਹੜੀ ਮਿਲ ਜੂ ਜਾਂ ਤੂੰ
ਚੱਲ ਰੋਟੀ ਆਉਂਦੀ ਕਰਕੇ ਦੇ, ਇਹਨਾਂ ਦਾ ਵੀ ਗੱਲ ਨਾ ਘੁੱਟ।
ਰੋਟੀ ਆਉਂਦੀ ਹੈ।
ਮੈਂ ਧੰਦੇ ਤਾਂ ਨਹੀਂ ਵਿਕਣੀ ਇਹ ਚੀਜ਼।
ਨਾ ਨਾ ਆ ਸਾਲਾ ਇਹਨੂੰ ਸਾਰੀ
ਹੈ ਆਉਂਦੀ ਆ ਤਾਂ ਫਿਰ ਗਿਣ ਪੈਸੇ।
ਆਉਂਦੀ ਹੈ ਰੋਟੀ। ਲੈ ਫੜ।
ਇਹ ਤਾਂ ਜਾਣਦਾ ਵੀ ਥਾਲੀ ਨਾਲ ਹੀ ਖਾ ਜਾ, ਰੋਟੀ ਨਾ ਖਾਵਾਂ।
ਲੈ ਹੋਇਆ ਨੇੜੇ ਤੇ ਇਹਨੂੰ ਕੋਈ ਪੁੱਛਦੇ
ਇਹ ਪਰੌਂਠਾ ਭਾਲਦਾ।
ਪਰੌਂਠਾ ਪਾਲਦਾ
ਤੇ ਗਾਂ ਵਾਲੇ ਦੀ ਸੰਗੀ ਵੀ ਭੰਦਾ ਤੂੰ ਤਾਂ ਲੈ ਫੜ।
ਬਾਈ ਸੰਗੀ ਨਹੀਂ, ਆਪਾਂ ਗੱਲ ਨਹੀਂ, ਧੱਕਾ ਹੈ, ਰਹਿਣ ਦੇ ਬਾਈ ਯਾਰ।
ਹੋਰ।
ਕਿਉਂ ਯਾਰ ਆਪਾਂ ਕਹਿੰਦੇ ਬਹੁਤ ਧੱਕਾ ਹੈ, ਇਹਨਾਂ ਨੂੰ ਪਤਾ
ਕਿੰਨਾ ਕੁ ਧੱਕਾ
ਓ
ਨਹੀਂ ਦੇਣੀ।
ਦੱਸ ਦੇ ਫਿਰ ਜਿੰਨਾ ਕੁ ਹੈਗਾ।
ਥੋੜਾ ਜਿਹਾ ਕਰ ਦਿੰਦੇ ਫਿਰ ਉਹ ਗਿਣ ਤਾਂ ਲੈ।
ਓ ਯਾਰ ਕੀ ਤੂੰ 500 ਵਧਾਊਂਗਾ?
ਉਹ ਨੇੜੇ ਦਾ ਹੋ ਜਾ, ਹੋਰ ਲੱਖ ਪਾ ਦਿਆਂਗੇ ਵਿੱਚ,
4000 ਦਾ, 4000 5000 ਦਾ ਤੂੰ ਆਪ ਸਿਆਣਾ ਯਾਰ।
ਹੋਰ ਲੱਖ ਪੈ ਜੂਗਾ ਵਿੱਚ।
ਹੱਥ ਤਾਂ ਪਾ ਲਾ।
ਉਹ ਭੂਮੇ ਨਹੀਂ ਸੌਦਾ ਹੋਣਾ, ਮੈਨੂੰ ਪਤਾ ਹੈ।
ਉਹ ਮੋੜ ਦੀ ਉਹਦੇ ਵਿੱਚ ਤਾਂ ਆਊਗਾ ਨਾ।
ਤੂੰ ਗਿਣਤਾ ਦਾ ਪੈਸੇ, ਸਾਰੇ ਬੰਦੇ ਲਿਹਾਜ਼
ਓ ਯਾਰ ਗਿਣਨੇ
ਆ ਸਾਰੇ ਫੜਾ ਦੇ ਹੁਣੇ, ਆਖੂ ਲੈ ਜਾ ਬੱਕਰੀ।
ਵਾਲੇ ਆ।
ਐਵੇਂ ਯਾਰ ਐ ਨਹੀਂ
ਮੋੜ ਦੀ ਸਾਰੇ ਮੋੜ ਦੀ ਕੋਈ ਚੱਕਰ ਨਹੀਂ ਕਿ ਭੂਮਾ ਖੜਾ ਕੇ ਸੌਦਾ ਬਾਈ
ਚੱਲ ਗਿਣ ਗਿਣ।
ਬਾਈ ਯਾਰ, ਤੁਸੀਂ
ਖਾਰੇ ਵਾਲਾ ਖੜਾ ਕਰ।
ਚੱਲ ਪਾ ਯਾਰ,
ਪੱਕੇ ਰੁਪਈਆ ਨਾਲ ਲਾਓ ਫਿਰ ਬੱਕਰੀ ਦੇ।
ਉਹ ਯਾਰ ਆਪੇ ਕਰਾ ਦੇਣਗੇ ਜਿੰਨੇ ਦਾ ਮਾਲ ਹੋਇਆ।
ਅਸੀਂ ਬੋਲਦੇ ਸੀ ਇਹਨਾਂ ਤੇ ਸਿੱਟਤੀ।
ਮੈਂ ਰੋਕੂ ਉੱਥੇ।
ਗਿਣ ਗਿਣ ਗਿਣ। ਨਾਲੇ ਇਹ ਖਿਡਾਰੀ ਬੰਦੇ ਆ, ਇਹਨਾਂ ਨੂੰ ਸਾਰਾ ਪਤਾ ਹੈ।
ਭੂਮਾ ਆਪੇ ਖੜਾ ਬਾਈ ਖੜਾ ਪਰੇ ਵਾਲਾ।
6 ਆ ਜਾ ਕੇ ਇਹਨਾਂ ਨੂੰ ਪੁੱਛ।
ਕਿੰਨੇ ਚ ਕਰਤੀ ਬਾਈ?
7.5।
ਠੀਕ ਆ ਬਾਈ।
ਉਹ ਗੱਲ ਨਹੀਂ, ਤੂੰ ਵੀ ਚੱਲਦਾ ਹੁੰਦਾ।
30 8000 ਤਰਦਾ ਰੱਖ ਲਾ ਤੂੰ ਬਸ।
ਨਹੀਂ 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 ਦੇਣੀ।
6
ਵੇਖ ਲੈ ਦੰਦ ਦੁੰਦ ਵੇਖ ਲੈ ਇਹਦੇ।
ਸਾਰਾ ਕੁਝ ਕਰਕੇ ਚੈੱਕ।
8.5 ਕਰਤਾ, ਭਾਵੇਂ ਪਕਾਈ ਨਹੀਂ ਕਰਦੇ ਆਪਾਂ, ਫੇਰ 100 200 ਦੀ ਖਿੱਚ ਕੇ ਪਾਉਣੇ
ਬਸ ਸਹੀ ਆ।
ਠੀਕ ਹੈ ਫਿਰ, ਸਹੀ
ਉਹ
ਮੈਂ ਹੀ ਕੰਡ 'ਚ ਪਾਤਾ।
ਚੱਲ ਯਾਰ ਪਾਓ ਪਾਓ,
ਨਹੀਂ ਨਹੀਂ ਨਹੀਂ, ਉਹ ਬਾਈ ਹੁੰਦੀ ਦੇ ਦਿੰਦਾ ਮੈਂ, ਮਿਹਨਤ ਤਾਂ ਨਹੀਂ ਹੁੰਦੀ, ਨਹੀਂ ਹੁੰਦੀ।
ਤੂੰ ਯਾਰ ਫੋਨ ਫੜ ਲੈ ਬਾਈ ਬਣਦਾ, ਚਲ ਉਹ ਵੀ ਗਰੀਬ ਬੰਦਾ ਯਾਰ, ਮੰਨ ਲਾ ਤੂੰ ਸਾਡੀ ਮਿਹਨਤ ਮੰਨ ਲੈ ਯਾਰ, ਤੂੰ ਫੜ ਲੈ।
ਓਏ ਹੁੰਦੀ ਮੈਂ ਐਵੇਂ ਯਾਰ ਪੱਲੋਂ ਪਾ ਕੇ ਦੇਣੇ ਆ, ਪਾਗਲ ਆਪਾਂ।
ਹੋਰ ਯਾਰ ਤੂੰ ਮਿਹਨਤ ਕਰ,
ਦੇ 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 ਯਾਰ।
ਉਹ ਨਹੀਂ ਯਾਰ ਕੁਛ ਹੈ ਨਹੀਂ ਭੂਮੇ।
ਪੱਲੇ ਪਾ ਕੇ ਤਾਂ ਕੋਈ ਨਹੀਂ ਅੱਜ ਕੱਲ ਦਿੰਦਾ, ਤੂੰ ਤਾਂ
ਪੱਲਿਆਂ ਦਾ ਕੋਈ ਨਹੀਂ
ਲੈ ਮਗਰ ਨੂੰ ਆ ਜਾ, ਇਹਨਾਂ ਨੂੰ ਕਰੀਏ
ਐ ਜਾਣਦਾ।
ਹਰੇ ਹੋਰ ਤੂੰ ਉਹਨੂੰ ਕਿੰਨੇ ਦੀ ਲਿਆਉਂਗਾ ਬਾਹਰੋਂ?
ਗੱਲ ਇਹਨਾਂ ਨਾਲ।
ਮੈਨੂੰ ਅਗਲੇ ਨੂੰ ਵੀ ਰੋਟੀ ਖਾਣ, ਤੈਨੂੰ ਬਣਦੀ ਰੋਟੀ ਅਗਲੇ ਨੂੰ ਵੀ ਇੱਕ ਬੁਰਕੀ ਜੋਗੀ ਦੇ ਦੇ।
ਸਹੀ ਗੱਲ ਹੈ, ਸਹੀ ਗੱਲ।
ਤੈਨੂੰ ਪੱਕਾ ਪਤਾ ਰੋਟੀ ਬਣਦੀ ਇਹ ਚੋਂ?
ਓਏ ਬਣਦੀ ਆ ਭਰਾਵਾ, ਮੈਨੂੰ ਪਤਾ।
ਉਹ ਤੂੰ ਤਾਂ ਮਾਰ ਕੇ ਲੈਣਾ, ਤੂੰ ਤਾਂ ਮਰੀ ਵੀ ਲੈਣਾ।
ਮਰੀ ਜੇ ਇਹ ਤਾਂ ਖੜੀ ਕਰ ਮਰੀ ਵੀ
ਲਓ ਬਈ
ਮੈਨੂੰ ਪਤਾ ਜਾਣਦਾ ਇਹਨੂੰ ਮੈਂ।
ਲੈਂਦੇ।
ਜਾਨ ਕੱਢਦਾ
ਇਹ ਚਾਰ ਤੋਂ ਲੱਗਦਾ ਤਿੰਨ ਤੋਂ।
10,000।
ਤਿੰਨ
ਓਏ
ਫੜਾ ਦੇ ਬਾਈ।
ਚਾਰ ਤੋਂ ਉਹ ਨਹੀਂ ਵਿਕਣੀ, ਬੇਫਿਕਰ ਹੋ ਜਾ।
ਅਸਰ ਤੋਂ ਨਰਮ ਹੋ ਜਾ ਯਾਰ, ਕਿਉਂ ਐ ਕਰਦਾ ਹੁੰਨਾ?
ਉਹ ਨਹੀਂ ਭੂਮੇ ਹੋਣਾ ਸੌਦਾ ਆਪਣਾ ਯਾਰ।
ਚੱਲ ਫਿਰ ਹੁਣ 1500 ਪਤਾ ਅੜੀ ਬਈ।
ਖੜੀ ਬਾਜਦਾ ਨਹੀਂ ਕੁਛ,
ਤੇ ਡਰਣ ਵਾਲਾ ਨਾ ਫਰੀਦਕੋਟ
ਲੈ ਕਰਤੀ ਹੋਰ ਬਾਈ,
ਬਾਜਦਾ ਨਹੀਂ ਕੁਛ।
ਨਾ ਬਜੇ
ਐਵੇਂ ਨਾ ਬਚੇ ਤੂੰ ਪਾਗਲ ਹੈ, ਪਾਗਲ ਹੈ।
ਹੁਣ ਪੂਰੇ ਨਹੀਂ ਕਰਤੀ ਯਾਰ। ਲੈ
ਮੰਨਦਾ ਪੂਰੇ 10 ਦੀ ਕਰਤੀ, ਲਿਖਾਈ ਤੂੰ
ਮਹਿੰਗੀ
ਨਹੀਂ ਬਾਈ ਹੁੰਦੀ ਦੇ
ਕਰਾਉਣੀ
ਪਈ ਭਵੇਂ
ਦਿੰਦਾ
ਹੋ ਜਾਣ ਦੇ,
ਯਾਰ।
ਹੋ ਜਾਣ ਦੇ ਕੋਈ ਨਹੀਂ ਯਾਰ।
ਮਹਿੰਗੀ ਵੇਖੀ ਜਾਊਗੀ।
ਆ ਫੜ ਯਾਰ।
ਉਹ ਨਹੀਂ ਬਾਈ ਯਾਰ ਹੁੰਦੀ ਮੈਂ ਦੇ ਦਿੰਦਾ ਯਾਰ।
ਓਏ ਤੇਰੇ ਢਿੱਡ ਦੀ ਵੇਚ ਵੇਚਤੀ ਆ, ਹੁਣ ਨਾ ਐ ਕਰ।
ਉਹ ਠੀਕ ਆ, ਉਹਨੂੰ ਚਾਰ
ਕਮਾਲ ਦੀ ਗੱਲ ਆ ਯਾਰ।
ਬਾਈ ਯਾਰ ਕਿਹੜੀ ਮੈਂ ਕਹਿਤੀ ਨਾ ਤੈਨੂੰ, ਗਲਤ ਨਹੀਂ ਕਹਿੰਦਾ ਮੈਂ।
10 ਲਾ ਦਾ
11,000 ਦੀ ਮੈਨੂੰ ਕਹਿ, ਮੈਂ ਲਿਖਾਈ ਕਰਾ ਦੂੰ।
ਲੈ ਤੇ ਫਿਰ ਰੌਲਾ ਤਾਂ ਉਹੀ ਹੈ।
ਬਾਈ ਕੀ ਹਾਲ ਆ? ਫਿਰ ਯਾਰ ਮੇਰੀ ਗੱਲ ਸੁਣੋ, ਮੈਂ 15 16 ਮੰਗਦਾ, ਉਹ ਸਵਾਦ ਵਾਲੀ ਗੱਲ ਸੀ ਯਾਰ।
ਹੁਣ ਤਾਂ ਹੋ ਗਿਆ ਤੂੰ।
ਦੱਸ।
ਤੈਨੂੰ ਪੂਰਾ 10,000 ਦੇ ਦੂੰਗਾ, ਲਿਖਾਈ ਉਹ ਕਰਾ ਦੂੰਗਾ।
ਉਹ ਲਿਆ ਦੋ ਨਗ।
ਕਿਆ ਬਾ ਠੀਕ ਹੈ।
ਉਹ ਨਹੀਂ, ਉਹ ਨਹੀਂ, ਉਹ ਨਹੀਂ।
ਬਸ ਠੀਕ ਆ ਹੁਣ ਤਾਂ ਯਾਰ।
ਉਹ 1000 ਪੈ ਗਿਆ ਹੁਣ ਤਾਂ,
ਲੈ
ਉਹ ਜਾ ਜਾਂਦਾ ਨਾ ਭੈਣ ਚੋਦ।
ਉਹ ਕਰਾ ਦੂ ਯਾਰ।
ਜਾ ਹੋ ਗਈ। ਮਾਰੀ ਮਾਰੀ ਇਹਦੇ ਦੋ ਕੁ ਖੋਲ ਬੱਕਰੀ ਯਾਰ।
ਖੋਲੇ ਬੱਕਰੀ ਖੋਲੇ, ਲੈ ਜਾ ਲੈ ਜਾ।
ਓਏ ਆ ਜਾ ਪਿਆ
ਆਹੀ
ਉਹ ਲੈ ਜਾ ਲੈ ਜਾ।
ਲਓ ਵੀ ਆਹ ਬੱਕਰੀ ਦਾ ਕਰਤਾ 10,000 ਤਰਦਾ ਤੇ ਲਿਖਾਈ ਕੇਵਲ ਨੇ ਕਰਾਉਣੀ ਆ ਗੱਡੀਆਂ ਵਾਲੇ ਨੇ।
ਬਾਈ ਓਏ।
ਓ ਲੈ ਜਾ ਲੈ ਜਾ ਲੈ ਜਾ।
ਲੈ ਜਾਓ ਬਾਈ, ਹੋ ਗਈ। ਖੁਸ਼ ਆ ਹੁਣ?
ਉਹ ਖੁਸ਼ ਤਾਂ ਸੀ, ਤਾਂ ਖੁਸ਼ ਹੀ ਆ, ਅਸੀਂ ਕਿਹੜਾ ਦੁੱਖ ਨੇ।
ਆ ਖੁਸ਼ ਹੀ ਹੈ।
ਨੇ ਖਾਦਾ ਕੀ ਆ ਤੇਰਾ, ਮੈਨੂੰ ਐਂ ਦੱਸ। ਅੱਜ
ਖਾਦਾ ਹੀ ਨਹੀਂ ਅੱਜ।
ਅੱਜ ਤਾਂ ਭੈਣ ਦਾ
ਸਾਡਾ ਫਿਰ ਆਹ ਕੰਮ ਕਰਦੇ ਸੀ।
ਵੀਡੀਓ ਚੱਲੀ ਜਾਂਦੀ ਆ, ਵੀਡੀਓ ਚੱਲੀ
ਆਹ ਕੰਮ ਹੋਣਾ ਸੀ।
ਕੰਨ ਵੀ ਲਾਲ ਕਰੀ ਫਿਰਦਾ ਇਹ ਤਾਂ।
ਜਾਂਦੀ ਆ।
ਓ ਭੂਮੇ ਪਾਰਟੀ ਬੂਲਟੀ ਲੈਨੇ ਆ ਹੁਣ।
ਹਾਂਜੀ, ਪਾਰਟੀ ਦਾ ਤੇ ਸਿਰ ਹੋ ਗਈ।
ਗੱਬਣ ਵੀ
8000 ਵਾਲੀ ਤੇਰੀ 10 ਚ ਵੇਚਤੀ।
8,500 ਬਾਈ ਗਿਣ ਲਾ, 8,500 ਗਿਣ ਲਾ ਮਾੜਾ
ਕਿੰਨਾ?
ਕਿੰਨੇ ਚਿਰ ਦੀ ਗੱਭ ਹੈ?
ਗੱਭ 2 ਮਹੀਨਿਆਂ ਦੀ ਗਾਰੰਟੀ ਲੈ ਲਾ।
ਲਾ ਬਾਕੀ।
ਲੈ ਲਾ ਗਾਰੰਟੀ।
ਗਾਰੰਟੀ ਆ ਬਾਈ ਅਗਲੇ ਦੀ 2 ਮਹੀਨਿਆਂ ਦੀ ਗਾਰੰਟੀ ਆ।
ਉਹ ਕੱਲ ਨੂੰ ਵੇਚ ਦੇਣੀ ਆ ਉਹਨੇ, ਇਹ ਨਹੀਂ ਪਤਾ 9 ਦੀ ਫੜਾ ਦੇ ਉਹ।
ਉਹ ਚੱਲ ਯਾਰ, ਕੋਈ ਗਾਰੰਟੀ ਨਹੀਂ ਯਾਰ।
ਯਾਰ।
ਕੋਈ ਨੀ ਬਾਈ ਯਾਰ, ਹਾਰਨ ਮਾਰਿਆ ਬਾਬੂ ਹੀ ਮੇਰਾ।
ਠੀਕ ਹੋ ਗਿਆ।
ਇੰਨੇ ਹਾਰਨ ਮਾਰਿਆ।
ਲਿਖਾਈ ਇਹਦੀ ਕੀਤੀ ਆ।
ਚੱਲ ਲਿਖਾਈ ਕਰਾ ਦੀ ਯਾਰ।
ਓਏ।
ਉਹ ਲਿਖਾਈ ਕਰਾ ਦੀ ਹੁਣ।
ਮੈਂ ਲੈ ਕੇ ਦਿੱਤੀ ਤੇ
ਗੱਟੇ ਪਾਇਆ ਬੱਚਾ ਸੀ। ਮੈਂ ਤਾਂ ਬਾਹਲੇ ਹਾਰਨ ਮਾਰੇ, ਤੂੰ ਨਹੀਂ ਝਾਕਿਆ।
ਉਹ ਚੱਲ ਯਾਰ, ਬਸ ਜਿਹੜਾ ਹੋ ਗਿਆ ਹੋ ਗਿਆ, ਬਸ ਕਰੋ।
ਚਲੋ ਬਈ, ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਤੇ। ਦੱਸੋ, ਖੜੋ ਇੱਕ ਮਿੰਟ।
ਬਾਈ 17 ਮੰਗਿਆ, 15.5 ਮੈਂ 15 ਦਾ
ਲਾਇਆ ਇਹਦਾ।
ਅੱਛਾ।
ਗੱਲਾਂ ਕਰ ਲਓ।
ਚੱਲ ਤੂੰ ਦੱਸ।
ਮਾਲੀਆਂ ਉਤਲੀਆਂ।
ਕਿਹੜਾ ਪਿੰਡ ਆ ਵੀਰ ਜੀ? ਕੋਟਕਪੂਰਾ ਆਪਣਾ। ਹੋਰ ਬਾਈ?
ਬੰਦਾ ਇਹਨੂੰ ਵੀ ਪਤਾ ਹੈਗਾ।
ਮੈਨੂੰ ਕੀ ਹਾਲ ਆ?
ਵਧੀਆ ਵਧੀਆ, ਹੋਰ ਜੀ ਭੁੰਮਾ ਜੀ?
ਪਾਰ ਆ ਯਾਰ ਗੱਲਬਾਤ।
ਕੁਛ ਮਰਜ਼ੀ ਕਰੇ, ਮੈਂ 10,000 ਕਿਹਾ, ਕਹਿੰਦਾ ਨਹੀਂ ਨਹੀਂ, 15 ਦਾ ਦੇਣਾ, 15 ਦਾ। ਮੈਂ ਇੱਕੋ ਵਾਰੀ ਕਦਮ ਕਾ ਚੱਕ 12,000 ਰੁਪਏ।
ਦੇ।
ਮੈਂ 12,500 ਕਹਿਤਾ ਯਾਰ, 12.5 ਦਾ ਨਹੀਂ।
ਨਹੀਂ ਨਾ ਵੀਰੇ।
ਉਹ ਸਹੀ ਆ ਯਾਰ।
ਨਹੀਂ ਨਹੀਂ ਨਾ।
ਚੱਲ ਦੇ ਗਿਣ ਫਿਰ।
ਉਹ ਨਹੀਂ ਨਾ ਵੀਰੇ, ਨਹੀਂ ਨਾ 12.5 ਦਾ।
ਕਿੰਨਾ ਕੁ ਫਰਕ ਆ ਹੋਰ ਬਾਈ?
ਮੈਨੂੰ ਨਹੀਂ ਨਾ ਵੀਰੇ, ਕੋਈ ਫਾਇਦਾ।
ਲਓ ਵੀ ਆਹ ਬੱਕਰਾ।
ਪਰ ਇੰਨਾ ਪਤਾ ਬੰਦਿਆਂ ਨੂੰ, ਮੈਂ ਕਿਤੇ ਮੋੜੀ ਨਹੀਂ ਇਹਨਾਂ ਦੀ, ਤੇ ਤੈਨੂੰ ਨਹੀਂ ਪਤਾ।
ਉਹ 5-400 ਇੱਧਰ ਕੀ ਤੇ ਉੱਧਰ ਕੀ ਫਿਰ।
ਇਹ ਇਹਨਾਂ ਬੰਦਿਆਂ ਨੂੰ ਪਤਾ ਹੈਗਾ, ਮੁੜ ਕੇ ਲਮਕਾਈ ਫਿਰੀ, ਮੈਂ ਕਿਤੇ ਨਹੀਂ ਮੋੜੀ ਇਹਨਾਂ ਦੀ। ਇਹ ਜੋ ਲਾ ਦਿੰਦੇ ਨਾ ਗੱਲ।
ਨਹੀਂ 12.5 ਦੇਣਾ। ਹੋਰ 14.5 ਦਾ ਪੁੱਗਦਾ।
ਉਹ ਭਰਾਵਾ, ਇੰਨੀਆਂ ਗੱਲਾਂ ਲੰਮੀਆਂ ਨਾ ਕਰ, ਇੰਨੀਆਂ ਲੰਮੀਆਂ ਗੱਲਾਂ ਨਾ ਕਰ। ਮੈਂ ਇਹਨਾਂ ਗੱਲ ਬੰਦਿਆਂ ਦੀ ਮੋੜੀ ਨਹੀਂ ਗੱਲ।
ਉਹ ਨਹੀਂ ਨੰਨੂ।
ਉਹ ਸਹੀ ਆ, ਹੁਣ ਰੱਖ ਲੈ ਯਾਰ।
ਦੇ ਯਾਰ ਬਾਈ ਪੈਸੇ ਤਾਂ ਠੀਕ ਸੀ।
ਮੈਂ ਲਿਖਾਈ ਵੀ ਕਹਿ।
ਉਹ ਨਹੀਂ, ਫਿਰ ਰਹਿਣ ਦੇ, ਚੱਲ ਯਾਰ, ਮੈਂ ਦਿੰਦਾ, ਕਿੱਡੀ ਵੱਡੀ ਗੱਲ ਹੈ।
ਆ ਲੈ ਫੜ ਯਾਰ।
ਨਹੀਂ ਤੈਨੂੰ ਆਪਣੇ ਨਹੀਂ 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 ਫਿਰ ਉਹ ਨਹੀਂ, ਉਹਨਾਂ ਵਜ਼ਨ ਵੀ ਨਹੀਂਗਾ ਯਾਰ।
ਮੇਰੀ ਗੱਲ ਓ ਯਾਰ।
ਉਹ ਨਹੀਂ ਯਾਰ, ਫਿਰ ਤਾਂ ਉਹੀ।
ਆ ਯਾਰ, 13,000 ਚ ਲਿਖਾਈ ਤੇਰੀ।
ਚੱਲ ਗਿਣ ਕੇ।
ਦੇ ਯਾਰ 500 ਕਾਲੇ ਯਾਰ, ਐ ਨਾ।
ਉਹ ਲਿਖਾਈ ਉਹਦੀ ਆ ਯਾਰ, ਗਿਣ ਪੈਸੇ ਕਾਲਿਆ।
ਜਾ।
ਲਓ ਬਈ, ਕੋਟਕਪੂਰੇ ਤੋਂ ਆਏ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਸਾਡਾ ਇੱਜ਼ਤ ਮਾਣ ਰੱਖਿਆ ਤੁਸੀਂ। ਪੈਸੇ ਗਿਣ ਲਾ ਬਾਈ। ਤੇ ਕਾਲੇ ਨੂੰ ਦਵਾ ਤੇ ਆਪਾਂ ਇਹ ਬੱਕਰਾ।
ਇਹਨੂੰ ਪੁੱਛ ਕੇ ਵੇਖ।
ਹਿਸਾਬ ਨਾਲ 13 ਕਿਲੋ ਬੱਕਰਾ ਵਾ, 1000 ਰੁਪਏ ਕਿਲੋ ਵਿਕਿਆ ਮੇਰਾ ਤੇ ਬਾਈ।
ਚੱਲ।
ਨੰਨੂ ਐ ਨੂੰ ਐ ਬੱਕਰਾ ਵਿਖਾਈਏ ਆਪਾਂ।
ਤੂੰ ਪੋਲਾ ਰਹਿ ਗਿਆ, ਇਹਨੂੰ ਪਤਾ ਭੁੰਮੇ ਨੂੰ।
ਲੈ ਵੀ ਬੱਕਰਾ ਕਾਲੇ ਨੂੰ ਦਵਾਤਾ।
ਛੱਡਣਾ ਹੀ ਨਹੀਂ ਸੀ ਮੈਂ।
ਲਿਖਾਈ ਇਹਨੂੰ ਪਾਈ ਆ।
ਮੈਂ ਪਸੰਦ ਆ ਗਿਆ, ਮੈਂ 15 ਦਾ ਨਹੀਂ ਛੱਡਣਾ ਸੀਗਾ ਇਹਨੂੰ। ਇਹ ਪੋਲਾ ਫੜ
ਚੱਲ ਫੜਿਆ।
ਚੱਕ ਬਈ, ਬਹੁਤ ਬਹੁਤ ਧੰਨਵਾਦ ਬਾਈ ਜੀ। ਅਗਲਾ ਸੌਦਾ ਤੁਹਾਨੂੰ ਦਿਖਾਉਣਾ। ਲਓ ਬਈ, ਆਹ ਬੱਕਰੀ ਬਾਈ ਗੋਪੀ ਕੋਲੇ ਸੀ, 18,000 ਰੁਪਿਆ ਮੰਗਦਾ ਸੀਗਾ। ਕਿਹੜਾ ਪਿੰਡ ਅੰਕਲ ਆਪਣਾ? ਸਿਵੀਆਂ। ਠੀਕ ਹੈ ਜੀ। ਤੇ ਬਾਈ ਨੇ 18,000 ਰੁਪਿਆ ਮੰਗਿਆ ਸੀ। ਚੈੱਕ ਕਰ ਲਓ ਬਾਈ ਚੰਗੀ ਤਰ੍ਹਾਂ, 14,000 ਦਾ ਸੌਦਾ ਕਰਤਾ। ਲੈ ਵੀ ਗਿਣ ਪੈਸੇ ਅੰਕਲ। ਕੋਈ ਨਹੀਂ, ਕਿਤੇ ਫੇਰ ਵੀ ਬੰਦਾ ਲੈਂਦਾ ਯਾਰ ਜਾਨਵਰ।
ਉਹਨੇ ਐ ਕਰ ਹਰ ਇੱਕ ਦਿਨ ਘਾਟਾ।
ਗਿਣਦੇ ਗਿਣਦੇ ਬਾਈ ਪੈਸੇ ਗਿਣਦੇ, ਇੱਕ ਹਜ਼ਾਰ ਹਜ਼ਾਰ ਕਰਕੇ ਫੜਾ ਇਧਰ ਨਾਲ ਹੋ। ਹਾਂ, ਪਹਿਲਾਂ 10 ਫੜਾ ਉਰੀ ਐ।
ਲੈ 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 ਲੈ।
ਕਿੰਨੇ ਹੋ ਗਏ? ਹਾਂ, ਚੱਲ।